ਧਰਮ ਦੇ ਨਾਲ, ਪਰਮੇਸ਼ਰ ਦੀ ਬੰਦਗੀ ਨਾਲ ਜਿਹੜਾ ਖਹਿੰਦਾ ਹੈ ਨਾ ਗੁਰਮੁਖੋ, ਉਹਦਾ ਕੱਖ ਨਹੀਂ ਰਹਿੰਦਾ। ਇਸ ਗੱਲ ਦਾ ਧਿਆਨ ਰੱਖਿਓ। ਮੈਂ ਪ੍ਰਮਾਣ ਵੇਖੇ ਅੱਖਾਂ ਨਾਲ, ਮੈਂ ਪ੍ਰਮਾਣ ਵੇਖੇ ਅੱਖਾਂ ਨਾਲ। ਬੜੇ ਲੋਕਾਂ ਨੇ ਗੁਰਮੁਖੋ ਗੁਰੂ ਘਰ ਦੇ ਕੰਮ ਚੱਲਦਿਆਂ ਵਿੱਚ ਅੜਿੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਪਰਿਵਾਰ ਤਬਾਹ ਹੁੰਦੇ ਮੈਂ ਵੇਖੇ ਅੱਖਾਂ ਨਾਲ, ਤੇ ਮੈਂ ਅੱਖਾਂ ਨਾਲ ਵੇਖੇ ਉਹਨਾਂ ਬੰਦਿਆਂ ਦੇ ਬੁਰੇ ਹਾਲ ਹੁੰਦੇ। ਸਾਧ ਸੰਗਤ ਜੀ, ਇਹ ਗੁਰੂ ਘਰ ਤੇ ਧਰਮ ਇਹ ਬਹੁਤ ਵੱਡੀ ਬਾਤ ਆ। ਗ੍ਰੰਥੀ ਸਿੰਘ ਬੈਠੇ ਆ, ਮਹਾਰਾਜ ਦੀ ਬਾਣੀ 'ਚ ਸ਼ਬਦ ਆਉਂਦਾ, ਪੌੜੀ ਆਉਂਦੀ ਆ। ਮਹਾਰਾਜ ਕਹਿੰਦੇ ਨੇ, ਨਾਨਕ ਵਿਚਾਰ ਹੈ ਸੰਤ ਜਨਾ ਚਾਰ ਵੇਦ ਕਹੰਦੇ। ਮਹਾਰਾਜ ਕਹਿੰਦੇ ਨੇ ਰੱਬ ਦੇ ਪਿਆਰੇ ਸੰਤ ਜਨ ਵਿਚਾਰ ਕਰਦੇ ਨੇ ਤੇ ਚਾਰ ਵੇਦ ਵੀ ਇਹ ਗੱਲ ਕਹਿੰਦੇ ਨੇ। ਕਿਹੜੀ? ਨਾਨਕ ਵਿਚਾਰ ਹੈ ਸੰਤ ਜਨ ਚਾਰ ਵੇਦ ਕਹੰਦੇ, ਭਗਤ ਮੁਖੈ ਤੇ ਬੋਲਦੇ ਸੇ ਬਚਨ ਹੋਵੰਦੇ। ਤੇ ਰੱਬ ਦੇ ਪਿਆਰੇ ਭਗਤ ਮੁਖ ਤੋਂ ਜਿਹੜੇ ਬੋਲਦੇ ਨੇ ਵਚਨ, ਉਹ ਪੂਰੇ ਹੁੰਦੇ ਨੇ। ਭਗਤ ਮੁਖੈ ਤੇ ਬੋਲਦੇ ਸੇ ਬਚਨ ਹੋਵੰਦੇ। ਤੇ ਕਿਹੜੇ ਬਚਨ ਬੋਲਦੇ ਨੇ? ਮਹਾਰਾਜ ਕਹਿੰਦੇ ਸੁਖ ਨਾ ਪਾਇਨ ਮੁਗਧ ਨਰ। ਮੂਰਖ ਬੰਦਿਆਂ ਨੂੰ ਸੁੱਖ ਨਹੀਂ ਮਿਲਦਾ ਕਦੇ। ਕਿੰਨਾਂ ਨੂੰ? ਸੰਤ ਨਾਲ ਖਹੰਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜੇ ਬਾਣੀ ਪੜਨ ਪੜਾਉਣ ਵਾਲਿਆਂ ਨਾਲ ਐਵੇਂ ਹੀ ਖਹਿੰਦੇ ਫਿਰਦੇ ਆ, ਜਿਹੜੇ ਬੰਦਗੀ ਵਾਲਿਆਂ ਨਾਲ ਐਵੇਂ ਹੀ, ਸੇਵਾ ਵਾਲਿਆਂ ਨਾਲ ਐਵੇਂ ਹੀ ਖਹਿਣਗੇ ਨਾ ਗੁਰਮੁਖ। ਆ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਮੁਗਧ ਲੋਕ, ਮੁਗਧ ਦਾ ਮਤਲਬ ਹੈ ਮਹਾਮੂਰਖ, ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਉਹ ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ। ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਉਂਦੇ। ਮੁਗਧ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਕਹਾਉਂਦੇ।
ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ, ਸੁੱਖ
ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ, ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ,
ਸੁੱਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ।
ਸੁੱਖ ਕਿੱਥੇ ਪਿਆਰੇ, ਸੁੱਖ ਨਹੀਂ ਮਿਲਦਾ ਫਿਰ। ਛੱਤੀ ਪ੍ਰਕਾਰ ਦੇ ਪਦਾਰਥ ਬਣ ਸਕਦੇ ਆ ਰਸੋਈ ਵਿੱਚ, ਪਰ ਸੰਗਤ ਜੀ ਉਹਨਾਂ ਨੂੰ ਛਕਣ ਦਾ ਹੁਕਮ ਨਹੀਂ ਹੁੰਦਾ। ਸ਼ੂਗਰ ਹੋ ਗਿਆ, ਕਿੰਨਾ ਹੀ ਮਿੱਠਾ ਪਦਾਰਥ ਪਿਆ ਹੋਵੇ, ਸ਼ੂਗਰ ਹੋ ਜੇ, ਡਾਕਟਰ ਕਹਿ ਦਿੰਦਾ ਵੀ ਪਿਆ ਹੋਇਆ ਮਠਿਆਈ ਤੇ ਮਿੱਠਾ ਪਦਾਰਥ ਉਹਨੂੰ ਵੇਖ ਤੇ ਸਕਦਾ ਪਰ ਖਾ ਨਹੀਂ ਸਕਦਾ। ਆਖੋ ਸਤਨਾਮ ਛੱਤੀ ਪ੍ਰਕਾਰ ਦੇ ਪਦਾਰਥ ਕੀ ਕਰਨੇ ਜਦੋਂ ਖਾ ਹੀ ਨਹੀਂ ਸਕਦੇ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਜਿਵੇਂ ਭੱਠੀ ਦਾ ਦਾਣਾ ਭੁੱਜਦਾ ਨਾ, ਤੇ ਇਦਾਂ ਨਿੰਦਕ ਲੋਕ ਭੱਠੀ ਦੇ ਦਾਣਿਆਂ ਵਾਂਗੂ ਭੁੱਜਦੇ ਨੇ ਪਿਆਰੇ। ਦੁੱਧ ਚਿੱਟੀਆਂ ਛੱਤਾਂ ਤੇ ਵੱਡੀਆਂ ਵੱਡੀਆਂ ਕੋਠੀਆਂ, ਉਹ ਕਿਸੇ ਕੰਮ ਨਹੀਂ ਗੁਰਮੁਖ। ਤੇ ਮਹਾਰਾਜ ਕਹਿੰਦੇ ਨੇ ਭਾਈ ਇਸ ਕਰਕੇ ਧਰਮ ਦੇ ਮਾਰਗ ਦਾ ਪੰਧੀ ਬਣ, ਨਿਮਰਤਾ 'ਚ ਰਹਿ, ਪਰਮੇਸ਼ਰ ਦੀ ਬੰਦਗੀ ਨਾਲ ਜੁੜ ਜਿੰਨਾ ਜੁੜ ਸਕਣਾ ਹੈ, ਤੇ ਬਣਨਾ ਹੈ ਜਨ। ਇੱਥੇ ਗੱਲ ਚੱਲ ਰਹੀ ਸੀ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਅਰਦਾਸ।
ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਬਹੁਤ ਪਿਆਰ ਵਾਲੀ ਸੰਗਤ ਤੇ ਮਹਾਰਾਜ ਜੀਆਂ ਨੂੰ ਬੇਨਤੀਆਂ ਕਰਨ ਸੰਗਤਾਂ, ਕੋਈ ਆਖੇ ਮਹਾਰਾਜ ਸਾਡੇ ਘਰ ਵਿੱਚ ਚਰਨ ਪਾਓ, ਕੋਈ ਹੋਰ ਕਹੇ ਮਹਾਰਾਜ ਸਾਡੇ ਘਰ ਵੀ ਚਰਨ ਪਾਓ। ਚਲੋ ਜਥਾ ਯੋਗ ਸਮਾਂ ਮਿਲਦਾ ਤੇ ਗੁਰੂ ਸਭ ਜਾਂਦੇ। ਜਿੱਥੈ ਜਾਏ ਬਹੈ ਮੇਰਾ ਸੋ ਥਾਨ ਸੁਹਾਵਾ ਰਾਮ ਰਾਜ।
ਸਤਿਗੁਰੂ,
ਸਾਧ ਸੰਗਤ ਜੀ, ਆਪਾਂ ਨਾ ਕਈ ਵਾਰੀ ਗੱਲ ਕਰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ। ਹੁਣ ਵੇਖੋ, ਮਹਿੰਗੇ ਰੁਮਾਲੇ ਦੇਣੇ, ਸੰਗ ਮਰਮਰ ਲਾਉਣਾ ਤੇ ਬਹੁਤ ਵੱਡੇ ਵੱਡੇ ਦਰਬਾਰ ਬਣਾਉਣੇ। ਸਾਧ ਸੰਗਤ ਜੀ, ਆਪਾਂ ਨੂੰ ਇਹੀ ਲੱਗਦਾ ਵੀ ਇਕੱਲਾ ਇਹੀ ਸਤਿਕਾਰ ਆ ਬਸ। ਸਾਧ ਸੰਗਤ ਜੀ, ਪਰ ਜਦੋਂ ਕਦੇ ਆਪ ਜੀ ਨੇ ਇਤਿਹਾਸ ਪੜ੍ਹਿਆ ਸੁਣਿਆ ਹੋਣਾ, ਜਦੋਂ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀਆਂ ਨੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਮਹਾਰਾਜ ਨੇ ਆਪ ਆਪਣੇ ਰੈਣ ਵਸੇਰੇ ਵਾਸਤੇ ਕੱਖ ਨਹੀਂ ਬਣਾਇਆ, ਕਿਤੇ ਉਹਨਾਂ ਨੇ ਮਹਿਲ ਮਕਾਨ ਨਹੀਂ ਬਣਾਇਆ। ਤੇ ਜਦੋਂ ਸੰਗਤ ਜੀ ਕਰਤਾਰਪੁਰ ਸਾਹਿਬ ਵੱਜਿਆ ਜਦ ਉੱਥੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਆਰ ਵਾਲੇ ਭਾਈ ਦੋਧਾ ਜੀ ਤੇ ਹੋਰ ਕੁਝ ਸਿੱਖ ਪਿਆਰ ਵਾਲੇ ਸਨ, ਉਹਨਾਂ ਨੇ ਛੱਪਰੀਆਂ ਬੰਨੀਆਂ ਗੁਰਮੁਖੋ, ਛੱਪਰੀਆਂ ਤੇ ਘਾਹ ਫੂਸ ਇਕੱਠਾ ਕਰਕੇ ਕੱਖਾਂ ਕਾਨਿਆਂ ਦੀਆਂ ਛੱਪਰੀਆਂ ਬਣਾਈਆਂ ਮਹਾਰਾਜ ਵਾਸਤੇ। ਤੇ ਮੈਂ ਬੇਨਤੀ ਕਰਦਿਆਂ ਖਾਲਸਾ ਜੀ, ਬਾਬੇ ਕੇ ਤੇ ਬਾਬਰ ਕੇ ਮੁੱਢ ਕਦੀਮਾਂ ਤੋਂ ਚੱਲੇ ਆ, ਕੱਲੇ ਅੱਜ ਦੀ ਗੱਲ ਨਹੀਂ। ਕਰੋੜੀ ਮੱਲ ਜਿਹੜਾ ਚੌਧਰੀ ਸੀ ਨਾ ਇਲਾਕੇ ਦਾ, ਉਹਨੇ ਬੰਦੇ ਭੇਜ ਕੇ ਗੁਰਮੁਖੋ ਰਾਤ ਨੂੰ ਬਣਾਈਆਂ ਹੋਈਆਂ ਛੱਪਰੀਆਂ ਨੂੰ ਅੱਗ ਲਵਾਤੀ। ਆਖੋ ਸਤਨਾਮ ਕਰਤਾਰਪੁਰ ਸਿੱਖੀ ਦਾ ਜਿਹੜਾ ਪਹਿਲਾ ਸਥਾਨ ਐਵੇਂ ਨਹੀਂ ਵੱਜਿਆ ਪਿਆਰਿਓ।
ਸ੍ਰੀ ਵਾਹਿਗੁਰੂ।
ਪਹਿਲਾਂ ਹੰਕਾਰੀਆਂ ਨੇ ਅੱਗ ਲਾਈ, ਸਿੱਖਾਂ ਨੇ ਫੇਰ ਬੰਨ ਲਈਆਂ ਛੱਪਰੀਆਂ, ਫੇਰ ਅੱਗ ਲਵਾਈ, ਫੇਰ ਬੰਨ ਲਈਆਂ। ਕਰੋੜੀ ਮੱਲ ਨੂੰ ਪਤਾ ਲੱਗਿਆ, ਕਹਿੰਦਾ ਫਿਰ ਐ ਨਹੀਂ ਗੱਲ ਠੀਕ ਆਉਂਦੀ, ਕਹਿੰਦਾ ਹੁਣ ਫਿਰ ਮੈਨੂੰ ਜਾਣਾ ਪਏਗਾ। ਘੋੜੀ ਤੇ ਚੜ੍ਹ ਕੇ ਜਦੋਂ ਨਿਕਲਿਆ ਨਾ ਬਾਹਰ ਵੀ ਜਾਵਾਂ, ਇਤਿਹਾਸ 'ਚ ਬਚਨ ਆਉਂਦਾ ਪਿਆਰੇ ਇਹ ਸਾਰਾ। ਜਦੋਂ ਨਿਕ ਨਿਕਲਿਆ ਨਾ ਬਾਹਰ ਘੋੜੀ ਤੇ ਚੜ੍ਹ ਕੇ, ਜਿੱਧਰ ਨੂੰ ਛੱਪਰੀਆਂ ਬੰਨੀਆਂ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਵਿਰਾਜਦੇ ਸਨ, ਜਦੋਂ ਲੱਗਿਆ ਉਧਰ ਨੂੰ ਜਾਣ, ਸਾਧ ਸੰਗਤ ਜੀ ਅੱਖਾਂ ਮੂਹਰੇ ਹਨੇਰਾ ਆ ਗਿਆ ਤੇ ਅੰਨਾ ਹੀ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਖਾਂ ਮਲਦਾ ਦੀਂਦਾ ਕੱਖ ਨਹੀਂ, ਅੱਖਾਂ ਮਲਦਾ ਦੀਂਦਾ ਕੱਖ ਨਹੀਂ। ਜਦ ਪੁੱਠਾ ਮੁੜਦਾ ਆਪਣੇ ਘਰ ਨੂੰ ਤੇ ਦਿਸਣਾ ਸ਼ੁਰੂ ਹੋ ਜਾਂਦਾ। ਫੇਰ ਮੂੰਹ ਕੀਤਾ ਉਧਰ ਨੂੰ ਚੱਲਾ, ਦੁਬਾਰਾ ਫੇਰ ਅੰਨਾ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਘਰ ਨੂੰ ਮੁੜਿਆ ਫੇਰ ਦਿਸਣਾ ਸ਼ੁਰੂ ਹੋ ਗਿਆ। ਜਦ ਤੀਜੀ ਵਾਰ ਮੁਖ ਕੀਤਾ ਤੇ ਸਾਧ ਸੰਗਤ ਜੀ ਜਦੋਂ ਤੀਜੀ ਵਾਰ ਮੁਖ ਕੀਤਾ ਤੇ ਉਦੋਂ ਫਿਰ ਕਰੋੜੀ ਮੱਲ ਨੇ ਅਰਦਾਸ ਕੀਤੀ ਮਹਾਰਾਜ ਅੱਗੇ। ਸਾਡੇ ਨਾਲੋਂ ਚੰਗਾ ਹੋਣਾ, ਕਈ ਮੂਰਖ ਬੰਦੇ ਐਸੇ ਹੁੰਦੇ ਆ, ਨਾਲੇ ਪਤਾ ਲੱਗ ਜਾਂਦਾ ਵੀ ਆਹ ਕੰਮ ਕਰਕੇ ਮੇਰਾ ਨੁਕਸਾਨ ਹੋ ਗਿਆ ਬਹੁਤ ਵੱਡਾ, ਪਤਾ ਲੱਗ ਜਾਂਦਾ ਵੀ ਟੱਬਰ ਮੂਧਾ ਹੀ ਵੱਜ ਗਿਆ ਜਮਾਂ, ਬਿਲਕੁਲ ਖਤਮ ਹੋ ਗਿਆ ਕੰਮ। ਪਰ ਕਈ ਤਾਂ ਇੰਨੇ ਮੂਰਖ ਹੁੰਦੇ ਆ ਗੁਰਮੁਖੋ, ਸਾਰਾ ਕੁਝ ਅੱਖਾਂ ਮੂਹਰੇ ਉਜੜਦਾ ਵੇਖ ਕੇ ਵੀ ਮੰਨਦੇ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕਰੋੜੀ ਮੱਲ ਤਾਂ ਭਲਾ ਹੀ ਹੋਣਾ ਪਿਆਰਿਓ, ਜਦੋਂ ਪਤਾ ਲੱਗਿਆ ਵੀ ਮੈਂ ਅੰਨਾ, ਜਦੋਂ ਮਹਾਰਾਜ ਵੱਲ ਨੂੰ ਮੂੰਹ ਕਰਦਾ ਤੇ ਮੈਂ ਅੰਨਾ ਹੋ ਜਾਂਦਾ, ਹਮਲਾਵਰ ਵਰ ਕੇ ਮੂੰਹ ਕਰਦਾ ਜਦ, ਤੇ ਜਦ ਘਰ ਨੂੰ ਤੁਰਦਾ ਤੇ ਦਿਸਣਾ ਸ਼ੁਰੂ ਹੋ ਜਾਂਦਾ। ਉਹਨੇ ਫਿਰ ਸਮਝ ਲਿਆ ਵੀ ਗੱਲ ਕੁਝ ਹੈਗੀ ਆ, ਐਵੇਂ ਨਹੀਂ ਦੁਨੀਆ ਪੂਜਦੀ, ਗੱਲ ਕੁਝ ਹੈ। ਫਿਰ ਤੀਜੀ ਵਾਰ ਮੁਖ ਕੀਤਾ ਤੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਹੁਣ ਮੈਂ ਆਉਣਾ ਚਾਹੁੰਦਾ, ਹਮਲਾਵਰ ਬਣ ਕੇ ਨਹੀਂ ਸਤਿਗੁਰ, ਹੁਣ ਤੇਰਾ ਦਾਸ ਬਣ ਕੇ ਆਉਣਾ ਚਾਹੁੰਦਾ, ਮਿਹਰ ਕਰ ਦਾਤਿਆ, ਮੈਨੂੰ ਆਉਣ ਦੀ ਆਗਿਆ ਦੇ। ਆਖੋ ਸਤਨਾਮ ਫਿਰ ਜਦੋਂ ਤੁਰਿਆ ਗੁਰਮੁਖੋ ਸੁਜਾਖਾ ਰਿਹਾ, ਫਿਰ ਕਰੋੜੀ ਮੱਲ ਨੇ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰਾਂ ਕੀਤੀਆਂ ਤੇ ਉੱਥੋਂ ਕਰਤਾਰਪੁਰ ਸਾਹਿਬ ਵਧਿਆ।
ਸ੍ਰੀ ਵਾਹਿਗੁਰੂ।